ਪੰਜਾਬ ਦੇ ਮਸ਼ਹੂਰ ਬਾਡੀ ਬਿਲਡਰ ਵਰਿੰਦਰ ਘੁੰਮਣ ਦੀ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇਹ ਕਿਹਾ ਜਾ ਰਿਹਾ ਕਿ ਵਰਿੰਦਰ ਘੁੰਮਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਉਹਨਾਂ ਦੇ ਘਰ ਵਾਲਿਆਂ ਵੱਲੋਂ ਹੰਗਾਮਾ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ, ਉਹਨਾਂ ਦੇ ਸਿਰਫ ਇੱਕ ਮੋਢੇ ਤੇ ਇੰਜਰੀ ਹੋਈ ਸੀ, ਜਿਸ ਤੋਂ ਬਾਅਦ ਉਹ ਆਪਣਾ ਇਲਾਜ ਕਰਾਉਣ ਲਈ ਹਸਪਤਾਲ ਗਏ ਸੀ ਤੇ ਪਰ ਪਤਾ ਨਹੀਂ ਬਾਅਦ 'ਚ ਇਹ ਖਬਰ ਆਈ ਕਿ ਹੁਣ ਵਰਿੰਦਰ ਘੁੰਮਣ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਜਿਸ ਤੋਂ ਬਾਅਦ ਪਰਿਵਾਰ ਨੂੰ ਇਹ ਸਦਮਾ ਲੱਗਿਆ ਕਿ ਹੁਣੇ ਤਾਂ ਉਹ ਸਾਡੇ ਨਾਲ ਵਧੀਆ ਗੱਲਾਂ ਬਾਤਾਂ ਕਰਦੇ ਗਏ ਨੇ, ਉਹਨਾਂ ਦੇ ਸਿਰਫ ਮੋਢੇ ਤੇ ਪੇਨ ਸੀ ਜਿਸ ਦਾ ਉਹ ਟਰੀਟਮੈਂਟ ਕਰਾਉਣ ਗਏ ਸੀ ਕਿ ਇਹ ਮੇਰੇ ਪੇਨ ਕਿਉਂ ਹੋ ਰਹੀ ਹੈ, ਪਰ ਬਾਅਦ ਵਿੱਚ ਇਹ ਖਬਰ ਆਈ ਕਿ ਵਰਿੰਦਰ ਘੁੰਮਣ ਨੂੰ ਦਿਲ ਦਾ ਦੌਰਾ ਪੈ ਗਿਆ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਅੱਗੇ ਦੀ ਸਥਿਤੀ ਕੀ ਹੈ, ਕਿਉਂਕਿ ਹਾਲੇ ਹਸਪਤਾਲ ਵਾਲੇ ਵੀ ਕੋਈ ਖਬਰ ਨਹੀਂ ਦੇ ਰਹੇ, ਕਿਸੇ ਨੂੰ ਕੋਈ ਜਾਣਕਾਰੀ ਨਹੀਂ ਦੇ ਰਹੇ ਕਿ ਕੀ ਹੋਇਆ ਤੇ ਨਾ ਹੀ ਉਹਨਾਂ ਦਾ ਹਾਲੇ ਪਰਿਵਾਰਕ ਮੈਂਬਰ ਕੋਈ ਕਿਸੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਆ। ਹਾਲੇ ਸਿਰਫ ਇੰਨੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਵਰਿੰਦਰ ਘੁੰਮਣ ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਪਤਨੀ ਦਾ ਕਹਿਣਾ ਕਿ ਉਹ ਸਿਰਫ ਦਵਾਈ ਲੈਣ ਗਏ ਸੀ, ਜੇ ਉਹਨਾਂ ਨੂੰ ਪਤਾ ਹੁੰਦਾ ਤਾਂ ਉਹ ਨਾਲ ਜਾਂਦੇ, ਉਹਨਾਂ ਨੂੰ ਮੈਡੀਸਨ ਆਪ ਦਵਾਉਂਦੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹ ਜਦ ਘਰੋਂ ਚਲੇ ਗਏ ਤਾਂ ਉਹਨਾਂ ਨੇ ਦੁਬਾਰਾ ਵਾਪਸ ਨਹੀਂ ਆਉਣਾ। ਉੱਚੀ ਉੱਚੀ ਉਹ ਆਖਣ ਲੱਗੇ ਕਿ ਇਹ ਕੀ ਹੋ ਗਿਆ, ਸਾਡਾ ਘਰ ਖਰਾਬ ਹੋ ਗਿਆ। ਜੇ ਮੈਨੂੰ ਪਤਾ ਹੁੰਦਾ ਐਦਾਂ ਹੋ ਜਾਣੀ ਤਾਂ ਮੈਂ ਆਪ ਇਹਨਾਂ ਦੇ ਨਾਲ ਆਉਂਦੀ, ਇਹਨਾਂ ਨੂੰ ਆਪ ਦਵਾਈ ਦੇ ਕੇ ਲੈ ਕੇ ਆਉਂਦੀ।